ਨਮਸਤੇ, Punjabi Kahani Baaz ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਤੁਹਾਡੇ ਲਈ ਇੱਕ ਨਵੀਂ ਕਹਾਣੀ ਲੈ ਕੇ ਆਏ ਹਾਂ, ਜਿਸ ਦਾ ਨਾਮ ਹੈ ਦੋ ਇਮਾਨਦਾਰ ਠੱਗ। ਤਾਂ ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਗੁਰਦਾਸਪੁਰ ਦੇ ਨੇੜੇ ਇੱਕ ਪੁਰਾਣਾ ਕਸਬਾ ਸੀ, ਗੜੀਆਲ। ਇਸ ਕਸਬੇ ਦੀਆਂ ਗਲੀਆਂ ਵਿੱਚ ਦੋ ਚਿਹਰੇ ਹਮੇਸ਼ਾ ਨਜ਼ਰ ਆਉਂਦੇ ਸਨ, ਰਵਿੰਦਰ ਅਤੇ ਗੋਪੀ। ਦੋਵੇਂ ਦੋਸਤ ਬਚਪਨ ਤੋਂ ਇਕੱਠੇ ਸਨ। ਲੋਕ ਉਹਨਾਂ ਨੂੰ ਠੱਗ ਕਹਿੰਦੇ ਸਨ। ਪਰ ਇੱਕ ਅਜੀਬ ਗੱਲ ਸੀ, ਉਹ ਠੱਗ ਤਾਂ ਸਨ, ਪਰ ਦਿਲਾਂ ਦੇ ਸਾਫ਼ ਅਤੇ ਇਮਾਨਦਾਰ। ਨਾ ਉਹਨਾਂ ਕਦੇ ਕਿਸੇ ਗਰੀਬ ਦਾ ਨੁਕਸਾਨ ਕੀਤਾ, ਨਾ ਉਹਨਾਂ ਕਦੇ ਕਿਸੇ ਬੇਸਹਾਰੇ ਤੋਂ ਇੱਕ ਪੈਸਾ ਲਿਆ, ਨਾ ਕਦੇ ਉਹਨਾਂ ਨੇ ਕਿਸੇ ਦੀ ਜ਼ਿੰਦਗੀ ਵਿੱਚ ਕਾਲਖ ਪਾਈ। ਉਹ ਸਿਰਫ ਉਹਨਾਂ ਨੂੰ ਠੱਗਦੇ ਜੋ ਲੋਕਾਂ ਦਾ ਹੱਕ ਖਾਂਦੇ, ਜੋ ਰਿਸ਼ਵਤਖੋਰ ਸਨ, ਜੋ ਜ਼ੁਲਮ ਕਰਦੇ, ਜੋ ਧੋਖੇਬਾਜ਼ ਸਨ। ਲੋਕਾਂ ਦੇ ਦਿਲ ਵਿੱਚ ਉਹਨਾਂ ਲਈ ਅਜੀਬ ਇੱਜ਼ਤ ਸੀ, ਭਾਵੇਂ ਕਾਨੂੰਨ ਉਹਨਾਂ ਨੂੰ ਅਪਰਾਧੀ ਮੰਨਦਾ ਸੀ। ਰਵਿੰਦਰ ਬਹੁਤ ਚਲਾਕ, ਦਿਮਾਗੀ ਚਾਲਾਂ ਦਾ ਮਾਹਰ ਤੇ ਗੋਪੀ ਸਿੱਧਾ, ਪਰ ਦਿਲ ਰੱਖਣ ਵਾਲਾ। ਦੋਵੇਂ ਮਿਲ ਕੇ ਇਨਸਾਫ ਦਾ ਅਜਿਹਾ ਰਾਹ ਕੱਢ ਲੈਂਦੇ ਜੋ ਕੋਈ ਕਾਨੂੰਨ ਕੱਢ ਨਾ ਸਕਿਆ। ਇੱਕ ਦਿਨ ਸ਼ਾਮ ਨੂੰ ਜਦੋਂ ਦੋਵੇਂ ਬਰਗਦ ਦੇ ਰੁੱਖ ਹੇਠ ਬੈਠ ਕੇ ਅਗਲੇ ਟਾਰਗੇਟ ਦੀ ਸੋਚ ਰਹੇ ਸਨ, ਉਹਨਾਂ ਕੋਲ ਇੱਕ ਬਜ਼ੁਰਗ ਔਰਤ ਰੋਂਦੀ ਹੋਈ ਆਈ। "ਮੇਰੇ ਪੁੱਤੋ," ਉਸਨੇ ਕੰਬਦੀ ਆਵਾਜ਼ ਵਿੱਚ ਕਿਹਾ, "ਮੇਰਾ ਘਰ ਲਾਲਚੀ ਜ਼ਮੀਂਦਾਰ ਨੇ ਕਬਜ਼ੇ ਵਿੱਚ ਲੈ ਲਿਆ। ਕਹਿੰਦਾ ਹੈ ਕਿ ਮੇਰਾ ਪਤੀ ਉਸ ਤੋਂ ਕਰਜ਼ਾ ਲੈ ਕੇ ਮਰ ਗਿਆ। ਮੇਰੇ ਕੋਲ ਤਾਂ ਕੋਈ ਕਾਗਜ਼ ਨਹੀਂ, ਮੈਨੂੰ ਘਰੋਂ ਕੱਢ ਦਿੱਤਾ।" ਗੋਪੀ ਨੇ ਹੱਥ ਜੋੜ ਕੇ ਕਿਹਾ, "ਮਾਈਏ, ਕਿਸੇ ਨੇ ਤੇਰੇ ਨਾਲ ਬੇਇਨਸਾਫੀ ਕੀਤੀ ਹੈ ਤਾਂ ਅਸੀਂ ਉਸ ਨੂੰ ਛੱਡਾਂਗੇ ਨਹੀਂ।" ਰਵਿੰਦਰ ਨੇ ਹੌਲੇ ਜਿਹਾ ਪੁੱਛਿਆ, "ਉਹ ਜ਼ਮੀਂਦਾਰ ਦਾ ਨਾਂ?" "ਧਰਮਦਾਸ। ਲੋਕਾਂ ਨੂੰ ਨਚਾਉਂਦਾ ਹੈ, ਮੁੱਖ ਮੰਤਰੀ ਤੱਕ ਜਾਣ ਪਛਾਣ ਦੱਸਦਾ ਹੈ।" ਰਵਿੰਦਰ ਅਤੇ ਗੋਪੀ ਨੇ ਇੱਕ ਦੂਜੇ ਵੱਲ ਵੇਖਿਆ। ਇਹ ਉਹਨਾਂ ਦਾ ਮਨਪਸੰਦ ਕਿਸਮ ਦਾ ਕੇਸ ਸੀ, ਲਾਲਚੀ, ਤਾਕਤਵਾਨ ਅਤੇ ਬਿਨਾਂ ਦਿਲ ਵਾਲਾ। ਅਗਲੀ ਸਵੇਰ ਦੋਵੇਂ ਧਰਮਦਾਸ ਦੀ ਹਵੇਲੀ ਦੇ ਮੁੱਖ ਦਰਵਾਜ਼ੇ ਤੇ ਖੜ੍ਹੇ ਸਨ। ਚਿੱਟੇ ਕੱਪੜੇ ਪਾਏ, ਹੱਥ ਵਿੱਚ ਫਾਈਲਾਂ ਸਨ। ਚੌਕੀਦਾਰ ਨੇ ਪੁੱਛਿਆ, "ਕੌਣ?" ਰਵਿੰਦਰ ਨੇ ਗਰੂਰ ਨਾਲ ਕਿਹਾ, "ਅਸੀਂ ਰਾਜਸੂ ਵਿਭਾਗ ਤੋਂ ਆਏ ਹਾਂ, ਜ਼ਮੀਨ ਦੀ ਜਾਂਚ ਲਈ।" ਚੌਕੀਦਾਰ ਤੁਰੰਤ ਚੌਂਕ ਕੇ ਸਾਈਡ ਹੋ ਗਿਆ। ਅਖੀਰ ਕਿਹੜਾ ਚੌਕੀਦਾਰ ਸਰਕਾਰੀ ਬੰਦੇ ਨਾਲ ਪੰਗਾ ਲੈਂਦਾ? ਉਹ ਧਰਮਦਾਸ ਦੇ ਵੱਡੇ ਦਰਬਾਰ ਹਾਲ ਵਿੱਚ ਪਹੁੰਚੇ। ਧਰਮਦਾਸ ਸੋਨੇ ਦੇ ਗਲਬੰਦ ਅਤੇ ਉੱਘੇ ਪੇਟ ਵਾਲਾ, ਤਖਤ ਵਰਗੀ ਕੁਰਸੀ ਤੇ ਬੈਠਾ ਸੀ। "ਕਿਹੜੀ ਜਾਂਚ?" ਉਹ ਗਰਜਿਆ। ਰਵਿੰਦਰ ਨੇ ਸ਼ਾਂਤੀ ਨਾਲ ਫਾਈਲ ਖੋਲ੍ਹੀ।
ਤੈਨੂੰ ਨਵੀਂ ਜ਼ਮੀਨ ਖਰੀਦਦਾਰੀ ਵਿੱਚ ਧੋਖਾਧੜੀ ਦੇ ਸ਼ੱਕ ਤੇ ਨੋਟਿਸ ਜਾਰੀ ਹੋਇਆ ਹੈ। ਉੱਪਰੋਂ ਆਰਡਰ ਹੈ, ਜਾਂਚ ਕਰਨੀ ਹੀ ਕਰਨੀ ਹੈ। ਗੋਪੀ ਨੇ ਨੋਟਬੁੱਕ ਖੋਲ੍ਹ ਕੇ ਇੱਕ ਅਦਾਕਾਰੀ ਕੀਤੀ। ਸਰ, ਇਹ ਨਕਲੀ ਕਾਗਜ਼ ਦਿਸਦੇ ਹਨ। ਸਾਡੀ ਜਾਂਚ ਰੋਕੀ ਤਾਂ ਤੁਹਾਡੇ ਵਿਰੁੱਧ ਵੱਡਾ ਕੇਸ ਬਣ ਜਾਏਗਾ। ਧਰਮਦਾਸ ਦੇ ਮੂੰਹ ਦਾ ਰੰਗ ਉੱਡ ਗਿਆ। ਉਸ ਨੂੰ ਪਤਾ ਸੀ ਕਿ ਉਸ ਦੀਆਂ ਕਈ ਜਾਇਦਾਦਾਂ ਕੱਚੇ ਕਾਗਜ਼ਾਂ ਤੇ ਹਨ। ਤੁਸੀਂ ਬੈਠੋ, ਚਾਹ ਪੀਓ, ਗੱਲ ਕਰੀਏ, ਉਹ ਬੇਚੈਨ ਹੋ ਕੇ ਕਹਿੰਦਾ। ਚਾਲ ਚੱਲ ਗਈ ਸੀ, ਹੁਣ ਸਿਰਫ਼ ਲੋਕਾਂ ਦਾ ਹੱਕ ਵਾਪਸ ਲੈਣਾ ਸੀ। ਰਵਿੰਦਰ ਨੇ ਆਪਣਾ ਪਲਾਨ ਦੱਸਿਆ। ਧਰਮਦਾਸ ਨੂੰ ਇਹ ਦੱਸਣਾ ਕਿ ਉੱਪਰੋਂ ਵੱਡੀ ਇਨਕੁਆਰੀ ਆ ਰਹੀ ਹੈ ਅਤੇ ਬਚਣ ਦਾ ਇੱਕੋ ਰਾਹ ਹੈ ਕਿ ਜਿੰਨੀ ਜਾਇਦਾਦ ਕਾਲੀ ਹੈ, ਉਹ ਸਰਕਾਰ ਨੂੰ ਵਾਪਸ ਕਰੇ ਜਾਂ ਘੱਟ ਤੋਂ ਘੱਟ ਸ਼ੱਕੀ ਜਾਇਦਾਦਾਂ ਦੀ ਗਿਣਤੀ ਘੱਟ ਕਰੇ। ਪਰ ਉਸ ਔਰਤ ਦਾ ਘਰ ਉਸ ਦੀ ਨਜ਼ਰ 'ਚ ਪਹਿਲਾ ਨਿਸ਼ਾਨਾ ਸੀ। ਅਗਲੇ 2 ਦਿਨ ਚੱਲੀ ਮੀਟਿੰਗਾਂ, ਫਾਈਲਾਂ ਦੀਆਂ ਨਕਲੀ ਜਾਂਚਾਂ, ਭਰਪੂਰ ਡਰਾਉਣੀਆਂ ਗੱਲਾਂ। ਗੋਪੀ, ਜੋ ਕਦੇ ਕਿਸੇ ਨੂੰ ਝੂਠ ਬੋਲਣ ਵਿੱਚ ਵੀ ਡਰ ਜਾਂਦਾ ਸੀ, ਹੁਣ ਔਰਤ ਦੀਆਂ ਅੱਖਾਂ 'ਚ ਪਏ ਹੰਝੂਆਂ ਨੂੰ ਯਾਦ ਕਰਕੇ ਹਿੰਮਤ ਕਰਦਾ ਰਹਿੰਦਾ। ਧਰਮਦਾਸ ਹੁਣ ਡਰ ਦੇ ਸਾਏ ਵਿੱਚ ਜੀ ਰਿਹਾ ਸੀ। 30ਵੇਂ ਦਿਨ ਰਵਿੰਦਰ ਨੇ ਧਰਮਦਾਸ ਨੂੰ ਕਿਹਾ, ਇੱਕ ਆਖਰੀ ਚੋਣ ਹੈ, ਜੋ ਜਾਇਦਾਦਾਂ ਤੂੰ ਲੋਕਾਂ ਤੋਂ ਡਰਾ ਕੇ ਧੱਕੇ ਨਾਲ ਜਾਂ ਕਾਗਜ਼ੀ ਧੋਖੇ ਨਾਲ ਲਈਆਂ, ਉਹ ਵਾਪਸ ਕਰ ਦੇ, ਉੱਪਰਲੇ ਬਾਬੂਆਂ ਨੂੰ ਮੈਂ ਮਨਾ ਲਵਾਂਗਾ। ਧਰਮਦਾਸ ਦੀਆਂ ਟਾਂਗਾਂ ਕੰਬਣ ਲੱਗੀਆਂ। ਉਸਨੇ ਹੇਠਾਂ ਮੂੰਹ ਕਰਕੇ ਪੁੱਛਿਆ, ਜੇ ਮੈਂ ਇਹ ਸਭ ਕਰ ਦਿਆਂ ਤਾਂ ਤੁਸੀਂ ਸੱਚਮੁੱਚ ਮੈਨੂੰ ਬਚਾ ਲਓਗੇ? ਰਵਿੰਦਰ ਨੇ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ, ਅਸੀਂ ਕਦੇ ਕਿਸੇ ਨਾਲ ਧੋਖਾ ਨਹੀਂ ਕਰਦੇ। ਜਿਨ੍ਹਾਂ ਨਾਲ ਵੀ ਠੱਗੀ ਕਰਦੇ ਹਾਂ, ਉਹਨਾਂ ਨਾਲ ਵੀ ਇਮਾਨਦਾਰੀ ਨਾਲ ਕਰਦੇ ਹਾਂ। ਜਿਹੜਾ ਵਾਅਦਾ ਕਰੀਏ, ਪੂਰਾ ਕਰਦੇ ਹਾਂ। ਇਹ ਲਾਈਨ ਧਰਮਦਾਸ ਨੇ ਪਹਿਲੀ ਵਾਰ ਸੁਣੀ ਸੀ। ਇਮਾਨਦਾਰ ਠੱਗ। 4 ਦਿਨਾਂ ਵਿੱਚ ਧਰਮਦਾਸ ਨੇ ਘਰਾਂ ਦੀ ਸੂਚੀ ਦਿੱਤੀ। ਗਰੀਬ ਔਰਤ, ਇੱਕ ਅੰਨ੍ਹਾ ਮੁੰਡਾ, ਇੱਕ ਬੇਰੋਜ਼ਗਾਰ ਮਜ਼ਦੂਰ, ਇੱਕ ਵਿਧਵਾ ਮਾਂ। ਕੁੱਲ 11 ਪਰਿਵਾਰਾਂ ਦੇ ਘਰ ਉਸਨੇ ਧੱਕੇ ਨਾਲ ਹੜੱਪੇ ਹੋਏ ਸਨ। ਰਵਿੰਦਰ ਅਤੇ ਗੋਪੀ ਨੇ ਪੰਜਾਬ ਸਰਕਾਰ ਦੇ ਰਾਜਸੂ ਵਿਭਾਗ ਦੀ ਸੀਲ ਵਾਲੇ ਨਕਲੀ ਕਾਗਜ਼ ਬਣਾਏ ਅਤੇ ਧਰਮਦਾਸ ਤੋਂ ਸਾਈਨ ਕਰਵਾਏ ਕਿ ਜਾਇਦਾਦ ਵਾਪਸ ਕੀਤੀ ਜਾ ਰਹੀ ਹੈ। ਫਿਰ ਉਹ ਕਾਗਜ਼ ਉਹਨਾਂ 11 ਪਰਿਵਾਰਾਂ ਦੇ ਹੱਥ ਵਿੱਚ ਦਿੱਤੇ। ਲੋਕ ਰੋਂਦੇ, ਉਹਨਾਂ ਦੇ ਪੈਰ ਫੜਦੇ, ਦੁਆਵਾਂ ਦਿੰਦੇ। ਪਰ ਦੋਵੇਂ ਦੋਸਤ ਇਹ ਕਰਕੇ ਪਿੱਛੇ ਮੁੜ ਗਏ, ਅਸੀਂ ਕਿਸੇ ਦਾ ਸ਼ੁਕਰ ਨਹੀਂ ਲੈਂਦੇ। ਸਾਨੂੰ ਸਿਰਫ ਜ਼ੁਲਮ ਨਾਲ ਨਫ਼ਰਤ ਹੈ। ਪਰ ਕਹਾਣੀ ਇੱਥੇ ਮੁੱਕਦੀ ਨਹੀਂ। ਜਦੋਂ ਧਰਮਦਾਸ ਨੂੰ ਪਤਾ ਲੱਗਿਆ ਕਿ ਰਾਜਸੂ ਵਿਭਾਗ ਨੇ ਕਦੇ ਕੋਈ ਜਾਂਚ ਨਹੀਂ ਭੇਜੀ, ਕੋਈ ਨੋਟਿਸ ਨਹੀਂ ਜਾਰੀ ਕੀਤਾ, ਕੋਈ ਬਾਬੂ ਹਰਕਤ ਵਿੱਚ ਨਹੀਂ ਸੀ, ਉਸ ਦੇ ਤਲਵੇ ਹਿੱਲ ਗਏ। ਉਸ ਨੂੰ ਸਮਝ ਆ ਗਈ ਕਿ ਵਾਇਸ ਜਾ ਰੋ ਨਹੀਂ।
ਦੋ ਚਾਲਾਕ ਮੁੰਡਿਆਂ ਨੇ ਉਸ ਨੂੰ ਚੰਗੀ ਤਰ੍ਹਾਂ ਘੁਮਾ ਦਿੱਤਾ ਹੈ। ਧਰਮਦਾਸ ਗੁੱਸੇ ਨਾਲ ਲਾਲ ਹੋ ਗਿਆ। "ਮੈਂ ਕਿਸੇ ਨੂੰ ਛੱਡਦਾ ਨਹੀਂ, ਉਹਨਾਂ ਦੋਨਾਂ ਨੂੰ ਵੀ ਨਹੀਂ।" ਉਸ ਨੇ ਆਪਣੇ ਗੁੰਡੇ ਛੱਡ ਦਿੱਤੇ। ਰਵਿੰਦਰ ਅਤੇ ਗੋਪੀ ਨੂੰ ਪਤਾ ਸੀ ਕਿ ਧਰਮਦਾਸ ਪਿੱਛੇ ਪੈ ਜਾਏਗਾ, ਪਰ ਉਹ ਦੋਵੇਂ ਡਰ ਕੇ ਬੈਠਣ ਵਾਲੇ ਨਹੀਂ ਸਨ। ਉਹਨਾਂ ਨੇ ਪਹਿਲਾਂ ਹੀ ਇੱਕ ਹੋਰ ਚਾਲ ਤਿਆਰ ਕਰ ਰੱਖੀ ਸੀ। ਉਹ ਦੋਵੇਂ ਧਰਮਦਾਸ ਦੇ ਨਿੱਜੀ ਹਿਸਾਬ-ਕਿਤਾਬ ਵਾਲੇ ਮੁੱਖ ਮੁਨਸ਼ੀ ਨੂੰ ਲੱਭ ਕੇ ਕਹਿੰਦੇ ਹਨ, "ਅਸੀਂ CBI ਤੋਂ ਹਾਂ, ਸਾਨੂੰ ਧਰਮਦਾਸ ਦੇ ਬਲੈਕ ਮਨੀ ਦੇ ਲੈਣ-ਦੇਣ ਦੀਆਂ ਰਸੀਦਾਂ ਚਾਹੀਦੀਆਂ ਹਨ, ਨਹੀਂ ਤਾਂ ਤੈਨੂੰ ਵੀ ਅਰੈਸਟ ਕੀਤਾ ਜਾਵੇਗਾ।" ਮੁਨਸ਼ੀ ਪਹਿਲੇ ਤਾਂ ਡਰਿਆ, ਫਿਰ ਬੋਲਿਆ, "ਮੈਨੂੰ ਬਚਾ ਲਓ, ਮੇਰੇ ਕੋਲ ਸਾਰੇ ਸਬੂਤ ਹਨ।" 2 ਦਿਨ ਵਿੱਚ ਸਾਰਾ ਹਿਸਾਬ ਕਰਕੇ ਉਹ ਰਵਿੰਦਰ ਨੂੰ ਦੇ ਗਿਆ। ਅਗਲੀ ਸਵੇਰ ਗੜੀਆਲ ਦੇ ਮੱਧ ਮਾਰਕੀਟ ਵਿੱਚ 50 ਤੋਂ ਵੱਧ ਕਾਗਜ਼ ਲੋਕਾਂ ਦੇ ਹੱਥ 'ਚ ਸਨ। ਕਿਸੇ ਨੂੰ ਪਤਾ ਲੱਗ ਰਿਹਾ ਸੀ ਕਿ ਧਰਮਦਾਸ ਨੇ ਕਿੰਨੇ ਗੁੰਡਿਆਂ ਨੂੰ ਕਿੰਨਾ ਪੈਸਾ ਦਿੱਤਾ। ਕਿਸੇ ਨੂੰ ਪਤਾ ਲੱਗ ਰਿਹਾ ਸੀ ਕਿ ਉਸਨੇ ਕਿੰਨੇ ਲੋਕਾਂ ਤੋਂ ਫਰਜ਼ੀ ਤਰੀਕੇ ਨਾਲ ਜ਼ਮੀਨ ਖਵਾਈ। ਕਿਸੇ ਨੂੰ ਉਸ ਦੀ ਕਾਲੀ ਰਕਮ ਦੀ ਸੂਚੀ ਮਿਲ ਰਹੀ ਸੀ। ਧਰਮਦਾਸ ਦੀ ਹਵੇਲੀ ਦੇ ਬਾਹਰ ਪੁਲਿਸ ਦੀਆਂ ਗੱਡੀਆਂ ਖੜ੍ਹੀਆਂ ਸਨ। ਉੱਪਰ ਤੱਕ ਖ਼ਬਰ ਪਹੁੰਚ ਗਈ ਸੀ। ਇਸ ਵਾਰ ਉਹ ਦੋ ਠੱਗ CBI ਨਹੀਂ ਸਨ, ਪਰ ਅਸਲੀ CBI ਇਸ ਵਾਰ ਧਰਮਦਾਸ ਤੇ ਟੁੱਟ ਪਈ। ਧਰਮਦਾਸ ਦੀ ਤਾਕਤ ਇੱਕ ਰਾਤ ਵਿੱਚ ਚੂਰ ਹੋ ਗਈ। ਪਰ ਕਹਾਣੀ ਦਾ ਸਭ ਤੋਂ ਵੱਡਾ ਮੋੜ ਤਦ ਆਇਆ ਜਦੋਂ ਪੁਲਿਸ ਨੂੰ ਚੌਕੀਦਾਰ ਤੋਂ ਪਤਾ ਲੱਗ ਗਿਆ ਕਿ ਇਹ ਸਾਰਾ ਖੇਡ ਦੋ ਅਣਪਛਾਤੇ ਮੁੰਡਿਆਂ ਨੇ ਖੇਡਿਆ ਹੈ। ਅਗਲੇ ਦਿਨਾਂ ਵਿੱਚ ਪੂਰਾ ਇਲਾਕਾ ਉਹਨਾਂ ਨੂੰ ਲੱਭਦਾ ਫਿਰਦਾ ਸੀ। ਰਵਿੰਦਰ ਅਤੇ ਗੋਪੀ ਦੇ ਕੋਲ ਹੁਣ ਦੋ ਰਾਹ ਸਨ। ਇੱਕ, ਜਾਂ ਭੱਜ ਕੇ ਬਚ ਜਾਣ, ਜਾਂ ਫੜੇ ਜਾ ਕੇ ਆਪਣੀ ਚਾਲਾਕੀ ਦਾ ਹਿਸਾਬ ਦੇਣ। ਪਰ ਉਹਨਾਂ ਲਈ ਫੈਸਲਾ ਸਾਫ਼ ਸੀ। ਰਵਿੰਦਰ ਨੇ ਕਿਹਾ, "ਜਿਹੜਾ ਕੰਮ ਅਸੀਂ ਕੀਤਾ ਹੈ, ਉਹ ਸੱਚਾਈ ਲਈ ਕੀਤਾ ਹੈ। ਜੇ ਸਜ਼ਾ ਮਿਲਦੀ ਹੈ, ਤਾਂ ਵੀ ਇਹ ਸੌਦਾ ਮੰਨਿਆ ਹੋਇਆ ਹੈ।" ਗੋਪੀ ਨੇ ਹੱਥ ਹਿਲਾਇਆ, "ਚੱਲ ਦੋਸਤ, ਜੋ ਹੋਣਾ ਹੈ ਹੋ ਜਾਏ, ਪਰ ਕਦੇ ਕਿਸੇ ਦੀ ਰੋਟੀ ਨਹੀਂ ਖਾਣੀ ਸੀ ਅਸੀਂ। ਸਾਡੇ ਹੌਸਲੇ ਨੂੰ ਕੋਈ ਕੈਦ ਨਹੀਂ ਕਰ ਸਕਦਾ।" ਉਹ ਦੋਵੇਂ ਆਪ ਹੀ ਪੁਲਿਸ ਕੋਲ ਚਲੇ ਗਏ। DSP Ramandeep Singh, ਜੋ ਆਪਣੇ ਨਿਆਂ ਦੇ ਲਈ ਮਸ਼ਹੂਰ ਸੀ, ਉਹਨਾਂ ਦੋਵਾਂ ਨੂੰ ਬੜੀ ਦੇਰ ਤੱਕ ਦੇਖਦਾ ਰਿਹਾ। ਫਿਰ ਪੁੱਛਦਾ ਹੈ, "ਤੁਸੀਂ ਠੱਗ ਹੋ?" ਰਵਿੰਦਰ ਹੱਸਿਆ, "ਹਾਂ, ਪਰ ਸੱਚੇ ਠੱਗ।" DSP ਹੌਲੀ ਜਿਹੀ ਮੁਸਕਰਾਹਟ ਨਾਲ ਬੋਲਿਆ, "ਤੁਹਾਡੀ ਠੱਗੀ ਨੇ 11 ਘਰਾਂ ਨੂੰ ਛੱਤ ਦਿੱਤੀ, ਇੱਕ ਤਾਕਤਵਾਨ ਜ਼ਾਲਮ ਨੂੰ ਥੰਮਾ ਦਿੱਤਾ ਤੇ ਉਸ ਖੇਤਰ ਨੂੰ 10 ਸਾਲਾਂ ਦੇ ਡਰ ਤੋਂ ਮੁਕਤ ਕੀਤਾ। ਤੁਹਾਡੇ ਅਪਰਾਧਾਂ ਦੀ ਲਿਸਟ ਵੇਖੀ ਹੈ। ਤੁਸੀਂ ਕਦੇ ਇੱਕ ਪੈਸਾ ਆਪਣੇ ਲਈ ਨਹੀਂ ਰੱਖਿਆ। ਤੁਹਾਨੂੰ ਜੇਲ੍ਹ ਭੇਜਣਾ ਕਾਨੂੰਨ ਹੈ, ਪਰ ਇਨਸਾਫ਼ ਨਹੀਂ।" DSP ਨੇ ਫਾਈਲ ਬੰਦ ਕਰ ਦਿੱਤੀ।
ਤੁਸੀਂ ਜਾ ਸਕਦੇ ਹੋ। ਗੋਪੀ ਹੈਰਾਨ, ਪਰ ਸਾਡੀ ਸਜ਼ਾ? ਡੀਐਸਪੀ ਨੇ ਹੱਸ ਕੇ ਕਿਹਾ, ਤੁਸੀਂ ਜਿਹੜਾ ਕੰਮ ਕੀਤਾ ਹੈ, ਉਸ ਦੀ ਕਦਰ ਕਿਤਾਬਾਂ ਵਿੱਚ ਨਹੀਂ, ਲੋਕਾਂ ਦੀਆਂ ਦੁਆਵਾਂ ਵਿੱਚ ਹੁੰਦੀ ਹੈ। ਦੋਵੇਂ ਦੋਸਤ ਚੁੱਪਚਾਪ ਬਾਹਰ ਨਿਕਲੇ। ਰਵਿੰਦਰ ਨੇ ਹੌਲੀ ਜਿਹਾ ਕਿਹਾ, ਲੱਗਦਾ ਹੈ ਅੱਜ ਸਾਨੂੰ ਸਮਝ ਆਈ ਹੈ ਕਿ ਇਮਾਨਦਾਰੀ ਹਮੇਸ਼ਾ ਕਾਨੂੰਨੀ ਨਹੀਂ ਹੁੰਦੀ, ਪਰ ਦਿਲ ਦੇ ਸੱਚੇ ਰਸਤੇ ਹਮੇਸ਼ਾ ਸਹੀ ਹੁੰਦੇ ਹਨ। ਗੋਪੀ ਹੱਸਿਆ, ਚੱਲ ਹੁਣ ਨਵਾਂ ਕੰਮ ਲੱਭੀਏ, ਨਵਾਂ ਕੋਈ ਜ਼ਾਲਮ ਢੂੰਢੀਏ। ਦੋਵੇਂ ਮੁੜ ਗਲੀਆਂ ਵਿੱਚ ਕਦਮ ਰੱਖਦੇ ਹਨ। ਧਰਮਦਾਸ ਵਾਲਾ ਮਾਮਲਾ ਮੁੱਕ ਗਿਆ ਸੀ। ਲੋਕ ਉਹਨਾਂ ਨੂੰ ਹੀਰੋ ਮੰਨਦੇ, ਪਰ ਰਵਿੰਦਰ ਅਤੇ ਗੋਪੀ ਹਮੇਸ਼ਾ ਦੀ ਤਰ੍ਹਾਂ ਪਿਛਲੀ ਗਲੀ ਦੇ ਇੱਕ ਛੋਟੇ ਪਿੰਡ ਦੇ ਢਾਬੇ ਤੇ ਬੈਠ ਕੇ ਚਾਹ ਪੀ ਰਹੇ ਸਨ। ਉਹਨਾਂ ਦੇ ਦਿਮਾਗ ਵਿੱਚ ਇੱਕੋ ਸਵਾਲ ਘੁੰਮ ਰਿਹਾ ਸੀ, ਅਗਲਾ ਕੌਣ? ਕਿਸ ਦਾ ਜ਼ੁਲਮ ਤੋੜਨਾ ਹੈ? ਰਵਿੰਦਰ ਨੇ ਅਸਮਾਨ ਵੱਲ ਵੇਖਿਆ ਅਤੇ ਕਿਹਾ, ਦੋਸਤ, ਖੇਤਰ ਵਿੱਚ ਕਾਫ਼ੀ ਸ਼ਾਂਤੀ ਹੈ, ਪਰ ਸ਼ਾਂਤੀ ਕਦੇ ਪੱਕੀ ਨਹੀਂ ਹੁੰਦੀ। ਜਿੱਥੇ ਜ਼ੁਲਮ ਹੁੰਦਾ ਹੈ, ਸਾਡੇ ਵਰਗੇ ਦੋ ਬੰਦੇ ਹਮੇਸ਼ਾ ਲੋੜੀਂਦੇ ਰਹਿੰਦੇ ਹਨ। ਗੋਪੀ ਹਵਾ ਵਿੱਚ ਹੱਥ ਖੜ੍ਹੇ ਕਰਕੇ ਕਹਿੰਦਾ ਹੈ, ਆ ਜੇ ਕੋਈ ਨਵਾਂ ਕੇਸ ਮਿਲ ਜਾਏ। ਮੈਂ ਤਾਂ ਸੱਚ ਦੱਸਾਂ, ਬੋਰ ਹੋ ਗਿਆ ਹਾਂ। ਪਰ ਖੁਦਾ ਨੂੰ ਉਹਨਾਂ ਦੇ ਬੋਰ ਹੋਣਾ ਵੀ ਗਵਾਰਾ ਨਹੀਂ ਸੀ। ਸ਼ਾਮ ਡੁੱਬਦੀ ਹੀ ਉਹਨਾਂ ਨੇ ਵੇਖਿਆ, ਪੀਲੀਆਂ ਲਾਈਟਾਂ ਦੇ ਤਹਿਤ ਇੱਕ ਜਵਾਨ ਕੁੜੀ ਦੌੜਦੀ ਆ ਰਹੀ ਸੀ। ਉਸ ਦਾ ਮੂੰਹ ਸੁੱਜਿਆ ਹੋਇਆ, ਕੱਪੜੇ ਫਾਟੇ ਹੋਏ ਅਤੇ ਦਿਲ ਡਰ ਨਾਲ ਧੜਕ ਰਿਹਾ ਸੀ। ਬਚਾਓ ਮੈਨੂੰ, ਕੋਈ ਹੈ? ਉਹ ਤਰਲਦੀ ਹੋਈ ਢਾਬੇ 'ਚ ਆ ਗਈ। ਰਵਿੰਦਰ ਤੁਰੰਤ ਖੜ੍ਹਾ ਹੋ ਗਿਆ। ਕੀ ਹੋਇਆ? ਮੈਨੂੰ ਅੱਡਾ ਗਰੁੱਪ ਵਾਲਿਆਂ ਨੇ ਮਾਰਨ ਦੀ ਕੋਸ਼ਿਸ਼ ਕੀਤੀ। ਮੇਰੇ ਭਰਾ ਨੂੰ ਕੁਝ ਪਤਾ ਲੱਗ ਗਿਆ ਸੀ ਉਹਨਾਂ ਬਾਰੇ। ਕੱਲ੍ਹ ਮਾਰ ਦਿੱਤਾ। ਹੁਣ ਮੇਰੇ ਪਿੱਛੇ ਹਨ। ਗੋਪੀ ਨੇ ਤੁਰੰਤ ਪਾਣੀ ਦੇ ਕੇ ਕਿਹਾ, ਅੱਡਾ ਗਰੁੱਪ? ਸ਼ਰਾਬ ਮਾਫੀਆ ਵਾਲੇ? ਕੁੜੀ ਨੇ ਸਿਰ ਹਿਲਾਇਆ। ਮੇਰਾ ਭਰਾ ਉਹਨਾਂ ਦੀਆਂ ਨਕਲੀ ਸ਼ਰਾਬ ਦੀ ਫੈਕਟਰੀਆਂ ਬਾਰੇ ਲੋਕਾਂ ਨੂੰ ਦੱਸਣਾ ਚਾਹੁੰਦਾ ਸੀ, ਪਰ ਉਹਨਾਂ ਨੇ ਉਸ ਨੂੰ ਚੁੱਪ ਕਰਾ ਦਿੱਤਾ। ਰਵਿੰਦਰ ਨੇ ਇੱਕ ਡੂੰਘਾ ਸਾਹ ਲਿਆ। ਇਹ ਕੇਸ ਕਾਫ਼ੀ ਵੱਡਾ ਸੀ। ਅੱਡਾ ਗਰੁੱਪ ਨੇ ਤਾਂ ਪੁਲਿਸ, ਐਮਐਲਏ, ਗੁੰਡੇ ਸਭ ਨੂੰ ਖਰੀਦਿਆ ਹੋਇਆ ਸੀ। ਪਰ ਦੋਵੇਂ ਦੋਸਤਾਂ ਲਈ ਇਹ ਮੁਕੰਮਲ ਮੌਕਾ ਸੀ। ਰਵਿੰਦਰ ਨੇ ਕਾਗਜ਼, ਪੈਨ ਅਤੇ ਲੈਪਟਾਪ ਕੱਢਿਆ ਅਤੇ ਕਿਹਾ, ਅੱਡਾ ਗਰੁੱਪ ਦਾ ਸਾਰਾ ਡਾਟਾ ਕਿੱਥੇ ਹੈ? ਕੁੜੀ, ਸੁਮਨ, ਕਹਿੰਦੀ, ਮੇਰੇ ਭਰਾ ਨੇ ਇੱਕ ਛੋਟੀ USB drive ਵਿੱਚ ਸਾਰਾ ਡਾਟਾ ਇਕੱਠਾ ਕੀਤਾ ਸੀ। ਉਹ ਮੇਰੇ ਕੋਲ ਹੈ। ਰਵਿੰਦਰ ਨੇ USB ਲੈ ਕੇ ਗਹਿਰਾਈ ਨਾਲ ਵੇਖਿਆ। ਇਸ ਵਿੱਚ ਸੀ ਨਕਲੀ ਮਾਰਕਾ ਸ਼ਰਾਬ ਦੀਆਂ ਫੈਕਟਰੀਆਂ ਦਾ ਸਥਾਨ, ਐਮਐਲਏ ਨੂੰ ਦਿੱਤੇ ਰਿਸ਼ਵਤਾਂ ਦੇ ਰਿਕਾਰਡ, ਪੁਲਿਸ ਮੁੰਡਿਆਂ ਨੂੰ ਦਿੱਤੀ ਸੁਰੱਖਿਆ ਫੀਸ, ਪਿੰਡ ਦੇ ਨੌਜਵਾਨਾਂ ਨੂੰ ਨਸ਼ੇ ਵਿੱਚ ਝੋਂਕਣ ਦਾ ਪਲਾਨ।
ਮਰਡਰ ਲਿਸਟ, ਕਿਸੇ ਨੂੰ ਚੁੱਪ ਕਰਨਾ ਸੀ। ਗੋਪੀ ਦੇ ਹੱਥ ਕੰਬ ਗਏ। "ਇਹ ਤਾਂ ਤੂੰ ਕਹਾਣੀ ਨਹੀਂ, ਜੰਗ ਦੀ ਤਿਆਰੀ ਲਿਆਈ ਹੈ।" ਰਵਿੰਦਰ ਨੇ ਫਾਈਲ ਬੰਦ ਕੀਤੀ। "ਜੰਗ ਤਾਂ ਤਦ ਹੁੰਦੀ ਹੈ ਜਦੋਂ ਕੋਈ ਹਥਿਆਰ ਚੁੱਕਦਾ ਹੈ। ਅਸੀਂ ਤਾਂ ਸਿਰਫ਼ ਚਾਲਾਂ ਨਾਲ ਖੇਡਦੇ ਹਾਂ ਅਤੇ ਇਸ ਵਾਰ ਦੀ ਚਾਲ ਵੱਡੀ ਹੋਵੇਗੀ।" ਅੱਡਾ ਗਰੁੱਪ ਦਾ ਮੁਖੀ ਬਲਵਿੰਦਰ ਰਾਣਾ, ਜਿਸ ਨੂੰ ਲੋਕ ਅੱਡਾ ਸਾਹਿਬ ਕਹਿੰਦੇ, ਅਸਲ ਵਿੱਚ ਤਸਕਰ, ਮਾਫੀਆ ਅਤੇ ਗੁੰਡਾਗਰਦੀ ਦਾ ਚੇਲਾ ਸੀ। ਰਵਿੰਦਰ ਨੇ ਪਹਿਲੀ ਚਾਲ ਚੱਲ ਦਿੱਤੀ। ਉਹ ਦੋਵੇਂ ਬ੍ਰਾਂਡਡ ਕੱਪੜੇ ਪਾ ਕੇ, ਚਿੱਟੀ ਗੱਡੀ ਵਿੱਚ ਬੈਠ ਕੇ ਅੱਡਾ ਦੀ ਹਵੇਲੀ 'ਚ ਪਹੁੰਚੇ। ਦਰਵਾਜ਼ੇ ਤੇ ਬੰਦੂਕਧਾਰੀ ਗੁੰਡੇ ਖੜ੍ਹੇ ਸਨ। ਉਹਨਾਂ ਨੇ ਕਿਹਾ, "ਕਿੱਥੇ?" ਰਵਿੰਦਰ ਨੇ ਸੂਟ ਦੀ ਜੇਬੋਂ ਕਾਰਡ ਕੱਢਿਆ। "ਅਸੀਂ ਅੰਤਰਰਾਸ਼ਟਰੀ ਸ਼ਰਾਬ ਏਜੰਸੀ ਤੋਂ ਆਏ ਹਾਂ। ਅੱਡਾ ਸਾਹਿਬ ਨਾਲ ਬਿਜ਼ਨਸ ਮੀਟਿੰਗ ਹੈ। ਨਵੀਂ ਕੰਪਨੀ ਪੰਜਾਬ ਵਿੱਚ ਵੱਡਾ ਜਾਲ ਖੋਲ੍ਹਣਾ ਚਾਹੁੰਦੀ ਹੈ।" ਗੁੰਡੇ ਨੇ ਤੁਰੰਤ ਅੱਡਾ ਦੇ ਪਾ ਨੂੰ ਕਾਲ ਕੀਤੀ। ਪਾ ਨੇ 2 ਸੈਕਿੰਡ ਚੁੱਪ ਰਹਿ ਕੇ ਕਿਹਾ, "ਉਹਨਾਂ ਨੂੰ ਅੰਦਰ ਲਿਆਓ।" ਦੋਵੇਂ ਅੰਦਰ ਦਾਖਲ ਹੋਏ। ਉਹਨਾਂ ਦੀ ਚਾਲ, ਉਹਨਾਂ ਦੀ ਠਾਠ, ਹਰ ਕਿਸੇ ਨੂੰ ਧੋਖਾ ਦੇਣ ਵਾਲੀ। ਅੱਡਾ ਸਾਹਿਬ ਨੇ ਚਾਂਦੀ ਦੇ ਗਲਾਸ ਨਾਲ ਵਿਸਕੀ ਪੀਂਦੇ ਹੋਏ ਪੁੱਛਿਆ, "ਤੁਸੀਂ ਪੰਜਾਬ ਵਿੱਚ ਬਿਜ਼ਨਸ ਕਰਨ ਆਏ ਹੋ?" ਰਵਿੰਦਰ ਨੇ ਚਿਹਰੇ ਤੇ ਅਮੀਰੀ ਵਾਲੀ ਸਮਝਦਾਰ ਮੁਸਕਰਾਹਟ ਰੱਖੀ। "ਸਰ, ਅਸੀਂ ਉਹ ਕੰਮ ਕਰਦੇ ਹਾਂ ਜਿੱਥੇ ਕਾਨੂੰਨ ਪਿੱਛੇ ਰਹਿ ਜਾਵੇ ਅਤੇ ਪੈਸਾ ਅੱਗੇ। ਤੁਹਾਡੇ ਨਾਲ ਮਿਲ ਕੇ ਕੰਮ ਕਰਨਾ ਸਾਡੇ ਲਈ ਵੀ ਫਾਇਦੇ ਦਾ ਹੈ।" ਅੱਡਾ ਦੀਆਂ ਅੱਖਾਂ ਚਮਕੀਆਂ। ਲਾਲਚੀ ਬੰਦਾ ਹਮੇਸ਼ਾ ਆਪਣੇ ਵਰਗੇ ਲੱਗਣ ਵਾਲੇ ਬੰਦਿਆਂ ਤੇ ਬੜੀ ਜਲਦੀ ਵਿਸ਼ਵਾਸ ਕਰ ਲੈਂਦਾ ਹੈ। ਉਹਨਾਂ ਨੇ ਪਹਿਲੀ ਚਾਲ ਸਫਲਤਾ ਨਾਲ ਚੱਲ ਲਈ। ਅੱਡਾ ਨੇ ਹੱਸ ਕੇ ਕਿਹਾ, "ਤੁਸੀਂ ਜੋ ਚਾਹੁੰਦੇ ਹੋ, ਉਹ ਮੇਰੇ ਕੋਲ ਹੈ, ਪਰ ਸਾਡਾ ਕੰਮ ਕਾਫੀ ਸੰਵੇਦਨਸ਼ੀਲ ਹੈ। ਪਹਿਲਾਂ ਤੁਹਾਨੂੰ ਆਪਣੀ ਕਾਬਲੀਅਤ ਸਾਬਤ ਕਰਨੀ ਪਵੇਗੀ।" ਰਵਿੰਦਰ ਨੇ ਬਿਨਾਂ ਸੋਚੇ ਕਿਹਾ, "ਦੱਸੋ ਕੀ ਕਰਨਾ?" ਅੱਡਾ ਨੇ ਇੱਕ ਪੁਰਾਣਾ ਬਕਸਾ ਖੋਲ੍ਹਿਆ। ਇਸ ਵਿੱਚ ਇੱਕ ਕਾਪੀ ਅਤੇ ਕੁਝ ਫੋਟੋਆਂ ਸਨ। "ਇਹ ਸਾਡੇ ਪੁਰਾਣੇ ਮੁਨਸ਼ੀ ਦੀ ਡਾਇਰੀ ਹੈ। ਇਸ ਵਿੱਚ ਸਾਡੇ ਸਭ ਰਾਜ਼ ਨੇ। ਮੈਨੂੰ ਸ਼ੱਕ ਹੈ ਕਿ ਇਹ ਡਾਇਰੀ ਕਿਸੇ ਨੇ ਕਾਪੀ ਕਰ ਲਈ ਹੈ। ਉਸ ਨੂੰ ਲੱਭੋ ਅਤੇ ਡਾਇਰੀ ਦੀ ਕਾਪੀ ਮੈਨੂੰ ਲਿਆ ਕੇ ਦਿਓ।" ਗੋਪੀ ਨੇ ਸੁਮਨ ਦੀ USB ਯਾਦ ਕੀਤੀ। ਉਹਨਾਂ ਦੇ ਹੱਥ ਆਈਸਕ੍ਰੀਮ ਵਾਂਗ ਪਿਘਲ ਰਹੇ ਸਨ। ਪਰ ਰਵਿੰਦਰ ਨੇ ਸ਼ਾਂਤੀ ਨਾਲ ਕਿਹਾ, "ਇਹ ਕੰਮ ਅਸੀਂ ਇੱਕ ਰਾਤ ਵਿੱਚ ਕਰ ਦੇਵਾਂਗੇ, ਪਰ ਭੁਗਤਾਨ ਪਹਿਲਾਂ।" ਅੱਡਾ ਨੇ ਦੋਵਾਂ ਨੂੰ ਮੋਟੀ ਰਕਮ ਦਿੱਤੀ। ਚਾਲ ਹੁਣ ਦੋਗੁਣੀ ਹੋ ਗਈ ਸੀ। ਉਹ ਅੱਡਾ ਦੇ ਪੈਸੇ ਨਾਲ ਹੀ ਉਸ ਦਾ ਨਾਸ਼ ਕਰਨ ਵਾਲੇ ਸਨ।
ਰਵਿੰਦਰ ਨੇ ਸਭ ਤੋਂ ਪਹਿਲਾਂ USB ਨੂੰ ਖੋਲ੍ਹ ਕੇ ਅੱਡਾ ਦੇ ਸਾਰੇ ਅਪਰਾਧਾਂ ਦੀ ਕਾਪੀ ਕੱਢੀ। ਫਿਰ ਸ਼ਹਿਰ ਦੇ ਇੱਕ ਅਖ਼ਬਾਰ ਦਫ਼ਤਰ ਦੇ ਪੱਤਰਕਾਰ ਨੂੰ ਮਿਲਿਆ, ਜਿਸ ਨੂੰ ਉਸਨੇ ਰਾਤ 12 ਵਜੇ ਇੱਕ ਫਾਈਲ ਭੇਜਣ ਦਾ ਵਾਅਦਾ ਕੀਤਾ। ਗੋਪੀ, ਜੋ ਬੋਲਦਾ ਘੱਟ ਸੀ ਪਰ ਕੰਮ ਕਰਦਾ ਜ਼ਿਆਦਾ, ਪਿੰਡ ਦੇ ਉਹਨਾਂ ਨੌਜਵਾਨਾਂ ਨੂੰ ਲੱਭਣ ਵਿੱਚ ਲੱਗਾ ਜਿਨ੍ਹਾਂ ਦੇ ਪਰਿਵਾਰ ਅੱਡਾ ਦੇ ਕਾਰਨ ਤਬਾਹ ਹੋਏ ਸਨ। ਉਹਨਾਂ ਦੀ ਇੱਕ ਪੂਰੀ ਟੀਮ ਤਿਆਰ ਹੋ ਰਹੀ ਸੀ। ਰਾਤ 11 ਵਜੇ ਰਵਿੰਦਰ ਅੱਡਾ ਦੀ ਹਵੇਲੀ ਵਿੱਚ ਮੁੜ ਗਿਆ। ਹੱਥ ਵਿੱਚ ਕਾਪੀ ਦੀ ਕਾਪੀ ਸੀ ਜੋ ਉਸਨੇ ਖੁਦ ਫੇਕ ਤਰੀਕੇ ਨਾਲ ਤਿਆਰ ਕੀਤੀ ਸੀ। "ਸਰ, ਮਿਲ ਗਈ, ਡਰੋ ਨਹੀਂ, ਕੋਈ ਹੋਰ ਨਕਲ ਨਹੀਂ ਲੈ ਸਕਿਆ, ਸਾਰਾ ਕੰਮ ਕਰ ਦਿੱਤਾ ਹੈ।" ਅੱਡਾ ਨੇ ਖੁਸ਼ ਹੋ ਕੇ ਇੱਕ ਹੋਰ ਮੋਟੀ ਰਕਮ ਦੀ ਉਹਨਾਂ ਦੇ ਹੱਥ ਵਿੱਚ ਰੱਖ ਦਿੱਤੀ। ਪਰ ਇੱਕ ਘੰਟੇ ਵਿੱਚ ਪੂਰਾ ਗੜਿਆਲ ਹਿੱਲ ਗਿਆ। ਸਵੇਰੇ 12 ਵਜੇ 6 ਅਖਬਾਰਾਂ ਦੇ WhatsApp channel, 4 news ਪੋਰਟਲਾਂ, 2 YouTube ਚੈਨਲਾਂ ਤੇ ਇੱਕੋ ਸਮੇਂ ਅੱਡਾ ਦੇ ਅਪਰਾਧਾਂ ਦੀਆਂ ਫਾਈਲਾਂ ਲੀਕ ਹੋ ਗਈਆਂ। ਕਾਲੀ ਸ਼ਰਾਬ, ਨਕਲੀ ਦਵਾਈਆਂ, ਤਸਕਰੀ, ਭ੍ਰਿਸ਼ਟਾਚਾਰ, MLA ਅਤੇ ਪੁਲਿਸ ਦੇ ਕਾਲੇ ਧੰਦੇ, ਸਭ ਕੁਝ। ਅੱਡਾ ਦੀ ਹਵੇਲੀ ਦੇ ਬਾਹਰ ਲੋਕਾਂ ਦਾ ਸਮੁੰਦਰ ਖੜ੍ਹਾ ਹੋ ਗਿਆ। ਪੁਲਿਸ ਨੇ ਅੱਡਾ ਦੇ ਘਰ ਛਾਪਾ ਮਾਰਿਆ। MLA ਨੇ ਉਸ ਨੂੰ ਪਛਾਣਨ ਤੋਂ ਇਨਕਾਰ ਕਰ ਦਿੱਤਾ। ਪੁਲਿਸ ਅਧਿਕਾਰੀ, ਜੋ ਉਸ ਤੋਂ ਪੈਸਾ ਲੈਂਦੇ ਸੀ, ਮੁੜ ਕੇ ਉਸ ਦੇ ਵਿਰੁੱਧ ਬਿਆਨ ਦੇਣ ਲੱਗੇ। ਅੱਡਾ ਸੜਕਾਂ ਤੇ ਦੌੜਦਾ ਫਿਰ ਰਿਹਾ ਸੀ। ਉਹਨੇ ਰਵਿੰਦਰ ਨੂੰ ਫੋਨ ਕੀਤਾ, "ਤੁਸੀਂ CBI ਦੇ ਬੰਦੇ ਨਹੀਂ ਹੋ, ਹੈ ਨਾ?" ਰਵਿੰਦਰ ਨੇ ਬਹੁਤ ਸ਼ਾਂਤ ਆਵਾਜ਼ ਵਿੱਚ ਕਿਹਾ, "ਨਹੀਂ ਮਿਸਟਰ ਅੱਡਾ, ਅਸੀਂ CBI ਨਹੀਂ, ਅਸੀਂ ਸਿਰਫ ਦੋ ਸਧਾਰਨ ਮੁੰਡੇ ਹਾਂ, ਪਰ ਇੱਕ ਫਰਕ ਹੈ, ਅਸੀਂ ਇਮਾਨਦਾਰ ਠੱਗ ਹਾਂ, ਜ਼ੁਲਮ ਸਾਡੇ ਅੱਗੇ ਢਹਿ ਜਾਂਦਾ ਹੈ।" ਸਵੇਰੇ ਜਦੋਂ ਉਹ ਦੋਵੇਂ ਵਾਪਸ ਆ ਰਹੇ ਸਨ, ਪੁਲਿਸ ਦੀ ਇੱਕ ਜਿਪਸੀ ਉਹਨਾਂ ਦੇ ਸਾਹਮਣੇ ਰੁਕ ਗਈ। DSP Ramandeep ਉਤਰੇ। ਅੱਡਾ ਦਾ ਕੇਸ ਉਹਨਾਂ ਦੇ ਹੱਥ 'ਚ ਸੀ। ਉਹ ਦੋਵਾਂ ਵੱਲ ਦੇਖ ਕੇ ਪੁੱਛਦਾ ਹੈ, "ਤੁਹਾਡਾ ਹੱਥ ਹੈ ਇਸ ਸਭ ਵਿੱਚ?" ਗੋਪੀ ਘਬਰਾ ਗਿਆ। ਪਰ ਰਵਿੰਦਰ ਬੜੀ ਸ਼ਾਂਤੀ ਨਾਲ ਕਹਿੰਦਾ, "DSP ਸਾਹਿਬ, ਜੇ ਸਾਡਾ ਹੱਥ ਨਾ ਹੁੰਦਾ ਤਾਂ ਇਹ ਸੱਚ ਦੁਨੀਆ ਦੇ ਸਾਹਮਣੇ ਕਿਵੇਂ ਆਉਂਦਾ?" DSP ਨੇ ਹੌਲੀ ਜਿਹਾ ਮੁਸਕਰਾ ਕੇ ਕਿਹਾ, "ਦੋ ਵਾਰ ਤੁਹਾਨੂੰ ਛੱਡਣਾ ਮੇਰੀ ਡਿਊਟੀ ਤੋਂ ਬਾਹਰ ਹੈ, ਪਰ ਮੈਂ ਤੁਹਾਨੂੰ ਫੜ ਕੇ ਵੀ ਨਹੀਂ ਰੱਖ ਸਕਦਾ, ਕਿਉਂਕਿ ਜੋ ਤੁਸੀਂ ਕੀਤਾ, ਉਹ ਕਾਨੂੰਨ ਤੋਂ ਵੱਧ ਇਨਸਾਫ ਹੈ।" ਉਸਨੇ ਕਾਰ ਦਾ ਦਰਵਾਜ਼ਾ ਖੋਲ੍ਹ ਕੇ ਕਿਹਾ, "ਜਾਓ, ਪਰ ਹਮੇਸ਼ਾ ਮੇਰੀਆਂ ਅੱਖਾਂ ਤੁਹਾਡੇ ਉੱਤੇ ਰਹਿਣਗੀਆਂ।" ਦੋਵੇਂ ਹੌਲੇ ਮੁਸਕਰਾਏ। ਰਵਿੰਦਰ ਤੇ ਗੋਪੀ ਆਪਣੇ ਪੁਰਾਣੇ ਢਾਬੇ ਤੇ ਵਾਪਸ ਆ ਬੈਠੇ। ਉਹਨਾਂ ਨੇ ਚਾਹ ਦੇ ਗਲਾਸ ਟਕਰਾਏ। ਗੋਪੀ ਹੱਸਦਾ ਹੈ, "ਦੋਸਤ, ਅਸੀਂ ਠੱਗ ਹਾਂ ਜਾਂ ਪੁਲਿਸ? ਮਾਫੀਆ ਹਾਂ ਜਾਂ ਰਾਖੀਏ?" ਰਵਿੰਦਰ ਨੇ ਹੌਲੀ ਆਵਾਜ਼ ਵਿੱਚ ਕਿਹਾ, "ਅਸੀਂ ਜੋ ਵੀ ਹਾਂ, ਇੱਕ ਗੱਲ ਪੱਕੀ ਹੈ, ਜਿੱਥੇ ਵੀ ਬੁਰਾਈ ਹੋਵੇਗੀ, ਅਸੀਂ ਉੱਥੇ ਜਾਵਾਂਗੇ। ਗੋਪੀ ਮੁਸਕਰਾਇਆ। ਤਾਂ ਫਿਰ ਅਗਲਾ ਕੌਣ? ਰਵਿੰਦਰ ਨੇ ਤਾਰਿਆਂ ਵੱਲ ਵੇਖਿਆ। ਉਸ ਦਾ ਵੀ ਸਮਾਂ ਆਵੇਗਾ, ਜਲਦੀ। ਦੋਨੋਂ ਹੱਸਦੇ ਹੋਏ ਰਾਤ ਦੀ ਹਵਾ ਵਿੱਚ ਗੁਆਚ ਗਏ। ਦੋ ਇਮਾਨਦਾਰ ਠੱਗ, ਜੋ ਸਿਸਟਮ ਦਾ ਹਿੱਸਾ ਨਹੀਂ, ਪਰ ਸਿਸਟਮ ਨੂੰ ਠੀਕ ਕਰਨ ਵਾਲੀ ਇੱਕ ਅਜੀਬ ਤਾਕਤ ਹਨ। ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇਕਰ ਇਸ ਤਰ੍ਹਾਂ ਦੀਆਂ ਹੋਰ ਵੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਪਣੇ ਦੋਸਤਾਂ ਨੂੰ ਸ਼ੇਅਰ ਕਰ ਦਿਓ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰਕੇ ਆਪਣੀ ਰਾਏ ਕਮੈਂਟ ਕਰਕੇ ਜ਼ਰੂਰ ਦਿਓ।